ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਿਹਾ ਜੀ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ, ਬਸ।
ਪੰਜਾਬ ਦੇ ਸਿਹਤ ਮੰਤਰੀ ਡਾਕਟਰ Balbir Singh ਵੱਲੋਂ ਅੱਜ ਮੈਡੀਕਲ ਕਾਲਜ ਤੋਂ 10 ਐਂਬੂਲੈਂਸ ਫਲੱਡ ਏਰੀਆ ਦੇ ਵਿੱਚ ਭੇਜੀਆਂ ਜਾ ਰਹੀਆਂ ਨੇ, ਕਿਉਂਕਿ ਫਲੱਡ ਆਇਆ ਹੈ ਉੱਥੇ ਹੁਣ ਆਹਿਸਤਾ ਆਹਿਸਤਾ ਪਾਣੀ ਨੀਚੇ ਉਤਰਦਾ ਜਾ ਰਿਹਾ ਹੈ। ਨੀਚੇ ਪਾਣੀ ਖਤਮ ਹੋਣ ਤੋਂ ਬਾਅਦ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਕਿ ਹੁਣ ਉੱਥੇ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਜਾਂ ਕੋਈ ਇਹੋ ਜਿਹੀ ਚੀਜ਼ ਨਾ ਫੈਲੇ, ਉੱਥੋਂ ਬਚਾਉਣ ਲਈ, ਪ੍ਰੀਵੈਂਸ਼ਨ ਲਈ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਐਂਬੂਲੈਂਸਸ ਦੇ ਨਾਲ ਜਿਹੜੇ ਸਟੂਡੈਂਟ ਨੇ ਉਹ ਵੀ ਇੱਥੋਂ ਜਾ ਰਹੇ ਨੇ ਔਰ ਜਿਹੜੇ ਡਾਕਟਰ ਭਰਤੀ ਕੀਤੇ ਗਏ ਨੇ, ਨਵੇਂ ਭਰਤੀ ਕੀਤੇ ਗਏ ਨੇ, ਉਹ ਡਾਕਟਰਸ ਦੀ ਵੀ ਡਿਊਟੀ ਜਿਹੜੀ ਹੈ ਫਲੱਡ ਏਰੀਆ ਦੇ ਵਿੱਚ ਲਗਾਈ ਗਈ। ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਫਲੱਡ ਆਇਆ ਹੈ, ਉੱਥੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਡਾਕਟਰ ਬਲਬੀਰ ਜਦੋਂ ਅੱਜ ਮੈਡੀਕਲ ਕਾਲਜ ਪਹੁੰਚੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੇ ਗੱਲਬਾਤ ਦੇ ਦੌਰਾਨ ਇਹ ਗੱਲ ਕਲੀਅਰ ਕੀਤੀ ਹੈ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਹਰ ਸਹੂਲਤ ਜਿਹੜੇ ਫਲੱਡ ਏਰੀਆ ਦੇ ਵਿੱਚ ਇਫੈਕਟਡ ਲੋਕ ਨੇ ਉਹਨਾਂ ਨੂੰ ਮਿਲੇਗੀ। ਉਹਨਾਂ ਨੂੰ ਰੁਜ਼ਗਾਰ ਦੇ ਲਈ ਵੀ ਰਕਮ ਮੁਹੱਈਆ ਕਰਾਈ ਜਾਏਗੀ। ਉਹਨਾਂ ਦਾ ਜਿਹੜਾ ਨੁਕਸਾਨ ਮਾਲੀ ਹੋਇਆ ਹੈ, ਉਹਦੇ ਲਈ ਵੀ ਪੰਜਾਬ ਸਰਕਾਰ ਹੈ ਕਿ ਉਹਨਾਂ ਦੀ ਮਦਦ ਕਰੇਗੀ। ਉਹਨਾਂ ਦਾ ਜਿਹੜਾ ਫਰਨੀਚਰ ਜਾਂ ਸਾਜੋ ਸਮਾਨ ਜਿਹੜਾ ਘਰਾਂ ਦਾ ਹੁੰਦਾ ਹੈ, ਉਹ ਜੇ ਲਾਸ ਹੋ ਚੁੱਕਾ ਹੈ ਤੇ ਉਹਦੇ ਵਿੱਚ ਵੀ ਪੰਜਾਬ ਸਰਕਾਰ ਉਹਨਾਂ ਦੀ ਮਦਦ ਕਰੇਗੀ। ਸੋ ਪੰਜਾਬ ਸਰਕਾਰ ਫਲੱਡ ਏਰੀਆ ਦੇ ਵਿੱਚ ਆਪਣਾ ਸਭ ਕੁਝ ਗਵਾ ਚੁੱਕੇ ਲੋਕਾਂ ਦੀ ਵੀ ਮਦਦ ਕਰੇਗੀ। ਸੋ ਅੱਜ ਮੈਡੀਕਲ ਕਾਲਜ ਤੋਂ 10 ਐਂਬੂਲੈਂਸ ਰਵਾਨਾ ਕੀਤੀਆਂ। ਡਾਕਟਰ ਬਲਬੀਰ ਸਿੰਘ ਨੇ ਹਰੀ ਝੰਡੀ ਦੇ ਕੇ ਇਹਨਾਂ ਨੂੰ ਰਵਾਨਾ ਕੀਤਾ ਹੈ। ਉਹਨਾਂ ਦੇ ਨਾਲ ਜਿਹੜੀਆਂ ਮੈਡੀਕਲ ਸਟੂਡੈਂਟਸ ਵੀ ਭੇਜੇ ਗਏ ਨੇ, ਜਿਹੜੇ ਕਿ ਉੱਥੇ ਜਾ ਕੇ ਲੋਕਾਂ ਦਾ ਇਲਾਜ ਕਰਨਗੇ ਔਰ ਉਹਨਾਂ ਨੂੰ ਇਹਨਾਂ ਤੋਂ ਕਿਵੇਂ ਬਿਮਾਰੀਆਂ, ਆਉਣ ਵਾਲੇ ਦਿਨਾਂ 'ਚ ਕੋਈ ਬਿਮਾਰੀ ਤੋਂ ਕਿਵੇਂ ਬਚਣਾ ਹੈ, ਉਹ ਵੀ ਉਹਨਾਂ ਨੂੰ ਸਮਝਾਉਣਗੇ। ਪ੍ਰੀਵੈਂਸ਼ਨ ਕਿਉਂਕਿ ਬਹੁਤ ਜ਼ਰੂਰੀ ਹੈ, ਉਹ ਵੀ ਸਮਝਾਇਆ ਜਾਏਗਾ। ਸੋ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਹੈ। ਹਰ ਮਦਦ ਪੰਜਾਬ ਸਰਕਾਰ ਜਿਹੜੇ ਇਫੈਕਟਡ ਲੋਕ ਨੇ ਉਹਨਾਂ ਦੀ ਕਰੇਗੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਾਡੇ ਨਾਲ ਨੇ। ਡਾਕਟਰ ਸਾਹਿਬ, ਅੱਜ ਫਲੱਡ ਏਰੀਆ ਦੇ ਵਿੱਚ
ਇੱਕ ਵਾਰੀ ਸਾਰੇ ਸੈੱਟ ਕਰ ਲਓ।
ਹਾਂਜੀ, ਜੀ ਸਰ।
ਰੈਡੀ ਹੈ
ਅੱਗੇ ਸਰ। ਆਈ ਸਰ, 10 ਐਂਬੂਲੈਂਸ ਸਰ ਰਵਾਨਾ ਕਰਨਾ ਹੈ।
We are entering the next phase ਜੀ। ਪਹਿਲਾਂ ਰੈਸਕਿਊ ਸੀਗਾ ਜੀ, ਫਿਰ ਮੈਡੀਕਲ ਰਿਲੀਫ ਸੀਗਾ, ਜਿਹਦੇ ਵਿੱਚ ਅਸੀਂ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ, ਉੱਥੇ ਐਂਬੂਲੈਂਸ, ਉੱਥੇ ਬੇਸ ਹਸਪੀਟਲ ਸੈਟਅਪ ਕੀਤਾ, 24 ਐਮਰਜੈਂਸੀ ਦੀਆਂ ਸਰਵਿਸਿਜ਼ ਦਿੱਤੀਆਂ। ਉਸ ਤੋਂ ਅੱਗੇ ਅਸੀਂ ਬੋਟ ਐਂਬੂਲੈਂਸ ਦਾ ਬੰਦੋਬਸਤ ਕੀਤਾ ਸੀ, ਜਿਹਦੇ ਨਾਲ ਅਸੀਂ ਜਿਹੜਾ ਤੁਸੀਂ ਮੀਡੀਆ ਨੇ ਇੱਕ ਹਾਈਲਾਈਟ ਕੀਤਾ ਸੀ, ਇੱਕ ਬੱਚਾ ਸੀ ਜਿਹਨੂੰ ਗੁਰਦੇ ਦੀਆਂ ਬਿਮਾਰੀਆਂ ਸੀ, ਉਹਨੂੰ ਲੈ ਕੇ ਆਏ, ਬੋਟ ਦੇ ਉੱਤੇ ਦਾਖਲ ਕਰਾਇਆ, ਉਹਦਾ ਇਲਾਜ ਕਰਾਇਆ, ਕਿਉਂਕਿ ਉਹਦਾ ਇਲਾਜ ਪੀਜੀਆਈ ਤੋਂ ਚੱਲਦਾ ਸੀਗਾ। ਅਸੀਂ ਉਹਨਾਂ ਡਾਕਟਰਾਂ ਦੇ ਨਾਲ ਵੀ ਜਿਹੜਾ ਹੈਗਾ ਰਾਬਤਾ ਕਾਇਮ ਕਰਕੇ ਟੈਲੀਮੈਡੀਸਨ ਦੇ ਥਰੂ ਉਹਦਾ ਪੀਜੀਆਈ ਤੋਂ ਵੀ ਇਲਾਜ ਚੱਲਦਾ, ਇੱਥੇ ਲੋਕਲ ਡਾਕਟਰ ਟਰੀਟ ਕਰ ਰਹੇ ਆ, ਲੇਕਿਨ ਉਹਦੀ ਜਿਹੜੀ ਕੰਸਲਟੇਸ਼ਨ ਹੈ ਉਹ ਪੀਜੀਆਈ ਤੋਂ ਚੱਲ ਰਹੀ ਹੈ ਉਹ। ਇਸੇ ਤਰ੍ਹਾਂ ਹੁਣ ਜਿਹੜੀ ਸਾਡੀ ਅਗਲੀ ਹੈਗੀ, ਅਸੀਂ ਹੋਰ ਵੀ ਜਿੰਨੀਆਂ ਪ੍ਰੈਗਨੈਂਟ ਲੇਡੀ ਸੀ, ਸਨੇਕ ਬਾਈਟ ਸੀ, ਉਹਨਾਂ ਨੂੰ ਸਾਰਿਆਂ ਨੂੰ ਰੈਸਕਿਊ ਕਰਕੇ ਉਹਦੇ ਵਾਸਤੇ ਇੱਕ ਸਾਡਾ ਹੈਲਪਲਾਈਨ ਨੰਬਰ 104, ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ। ਹੁਣ ਜਿਹੜਾ ਸਾਡਾ ਅਗਲੀ ਫੇਜ਼ ਸ਼ੁਰੂ ਹੋ ਰਹੀ ਹੈ, ਜਿਹਦੇ ਚ ਅਸੀਂ ਜਿਹੜਾ ਹੈਗਾ prevention of any major water borne, vector borne diseases, ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਹੁਣ ਇੱਕ ਸੈਕਟਰ ਵਾਈਜ਼ ਪਲੈਨਿੰਗ ਕਰਕੇ ਉਹਦੇ ਵਿੱਚ ਫਿਊਮੀਗੇਸ਼ਨ ਹੋਏਗੀ, ਡੈਂਗੀ ਔਰ ਮਲੇਰੀਆ, ਚਿਕਨਗੁਨੀਆ ਦੀ ਰੋਕਥਾਮ ਵਾਸਤੇ ਲਾਰਵੀਸਾਈਡਲ ਸਪਰੇਅ ਹੋਏਗਾ, ਸੇਫ ਡਰਿੰਕਿੰਗ ਵਾਟਰ ਤੇ ਸਟ੍ਰੈਸ ਹੋਏਗਾ ਸਾਡਾ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੀਆਂ ਜਿਹੜੀਆਂ ਸਾਰੀਆਂ ਮੈਯਰਸ ਹੈਗੀਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ, ਡੋਰ ਟੂ ਡੋਰ ਸਰਵੇ ਕਰਨਾ, ਜੇ ਕੋਈ ਪੇਸ਼ੈਂਟ ਹੈ, ਕਿਸੇ ਕੋਲੇ ਦਵਾਈ ਚਾਹੀਦੀ ਹੈ ਕਿਸੇ ਨੂੰ, ਉਹਦੇ ਤੱਕ ਦਵਾਈ ਪਹੁੰਚਾਉਣਾ ਔਰ ਸਾਰੇ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਾ ਕੇ। ਇਹ ਜਿਹੜੀ ਐਂਬੂਲੈਂਸ ਹੈ, ਇਹ ਸੈਕਟਰ ਵਾਈਜ਼ ਹੁਣ ਜਾਣਗੀਆਂ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣਗੀਆਂ। ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸੁਵਿਧਾ ਚਾਹੀਦੀ ਹੈ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ, ਜੇ ਲੋੜ ਹੈ ਤਾਂ ਉਹਨੂੰ ਐਂਬੂਲੈਂਸ ਤੇ ਲਿਆ ਕੇ ਹਸਪਤਾਲ 'ਚ ਉਹਦਾ ਇਲਾਜ ਕਰਾਇਆ ਜਾ ਸਕੇ। ਸੋ ਹੁਣ ਇਹ ਸਾਡੀ ਜਿਹੜੀ ਨੈਕਸਟ ਫੇਜ਼ ਹੈ, ਜਿਹੜੀ ਪ੍ਰੀਵੈਂਸ਼ਨ ਆਫ ਮੇਜਰ, ਚਾਹੇ ਉਹ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਾਂ ਉਹ ਮੱਖੀਆਂ ਮੱਛਰਾਂ ਨਾਲ ਹੋਣ ਬਿਮਾਰੀਆਂ ਜਾਂ ਕੋਈ ਹੋਰ ਸਨੇਕ ਬਾਈਟ ਤੇ ਡੌਗ ਬਾਈਟ ਹੈ, ਉਹਨਾਂ ਦੀ ਰੋਕਥਾਮ ਤੇ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ, ਇਹ ਹੁਣ ਸਾਡੀ ਜਿਹੜੀ ਫੇਜ਼ ਅਸੀਂ ਸ਼ੁਰੂ ਕਰ ਰਹੇ ਹਾਂ।
ਡਾਕਟਰ ਸਾਹਿਬ, ਉੱਥੇ ਹੁਣ ਇੱਕ ਸੂਅਰ ਦੇ ਨਾਲ ਬਿਮਾਰੀ ਹੋ ਰਹੀ ਹੈ, ਸਵਾਈਨ ਫਲੂ।
ਸਰ, ਧਾਰੀਵਾਲ ਕਲੇਰ ਵਿਖੇ ਸਵਾਈਨ ਫੀਵਰ ਦੀ ਸਰ ਪੁਸ਼ਟੀ ਹੋਈ ਹੈ।
ਹਾਂ, ਕੋਈ ਗੱਲ ਨਹੀਂ। ਉਹਦੇ 'ਚ ਜਿਹੜਾ ਹੈਗਾ, ਜਿਹੜੀ ਹੁਣ ਤੱਕ ਦੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਉਹ ਬਿਮਾਰੀ ਜਿਹੜੀ ਹੈਗੀ ਹੈ ਹਿਊਮਨਸ ਦੇ ਵਿੱਚ ਨਹੀਂ ਹੁੰਦੀ ਹੈ, ਬਟ ਉਹਦੇ ਵਾਸਤੇ ਉਹਦੀ ਟੈਸਟਿੰਗ ਸਾਰੀ, ਉਹਦੀ ਜਿਹੜੇ ਉਹਨਾਂ ਨੂੰ ਏਰੀਆ ਨੂੰ ਕੋਰਡਨ ਆਫ ਕਰਨਾ, ਜੋ ਉਹਦੇ ਵਾਸਤੇ ਨੈਸੈਸਰੀ ਪ੍ਰੀਕਾਸ਼ਨ ਹੈ, ਅਸੀਂ ਬਿਲਕੁਲ ਸਾਰੀਆਂ ਪ੍ਰੀਕਾਸ਼ਨ ਲੈ ਰਹੇ ਹਾਂ। ਕਿਸੇ ਕਿਸਮ ਦਾ ਪੈਨਿਕ ਕਰਨ ਦੀ ਕੋਈ ਦਿੱਕਤ ਨਹੀਂ ਹੈ। ਕਿਸੇ ਬੰਦੇ ਨੂੰ ਸਾਹ ਦੀ ਤਕਲੀਫ ਹੋਵੇ, ਰੈਸਪੀਰੇਟਰੀ ਡਿਸਟ੍ਰੈਸ ਹੋਵੇ, 104 ਨੰਬਰ ਤੇ ਕਾਲ ਕਰੋ। ਅਸੀਂ ਸਾਰਾ ਪ੍ਰੀਵੈਂਟਿਵ ਮੈਯਰਸ ਵੀ ਲੈ ਰਹੇ ਹਾਂ ਤੇ ਉਹਦਾ ਜਿਹੜਾ ਉਹ ਲੋਕਾਂ ਤੱਕ ਜਿਹੜੀ ਹੈਗੀ ਆ ਦਵਾਈ ਪਹੁੰਚਾਉਣਾ, ਦਵਾਈ ਬੂਟੀ ਪਹੁੰਚਾਉਣਾ, ਉਹ ਵੀ ਕਰ ਰਹੇ ਹਾਂ। ਜਿਹੜੇ ਦੋਨੇ ਕੰਮ ਹੈ ਅਸੀਂ ਉਹ ਲਗਾਤਾਰ ਸਾਡੇ ਨਿਰੰਤਰ
ਸਰ, ਪੰਜਾਬ ਤੇ ਸਰ ਹੋਰ ਵੀ ਸਰ ਪਿਗ ਫਾਰਮ ਨੇ ਸਰ, ਉੱਥੇ ਵੀ ਟੈਸਟਿੰਗ ਕੋਈ ਸੈਂਪਲਿੰਗ ਹੋ
ਹਾਂ, ਸਾਰੇ ਹੋ ਰਹੀ ਹੈ ਜੀ। ਇਹਨਾਂ ਦੇ ਵਿੱਚ ਵੀ ਹੋ ਰਹੀ ਹੈ, ਪੋਲਟਰੀ ਦੇ ਵਿੱਚ ਵੀ ਹੋ ਰਹੀ ਹੈ। ਉਹ ਜਿਹੜੇ ਰਿਸਪੈਕਟਿਵ ਡਿਪਾਰਟਮੈਂਟ ਹੈ, ਸਾਡੇ ਕੋਲ ਯੂਨੀਵਰਸਿਟੀ ਹੈਗੀ ਆ ਪੀਏਯੂ ਦੇ ਵਿੱਚ, ਉਹ ਸਾਰਾ ਉਹ ਵੀ ਕੰਮ ਕਰ ਰਹੇ, ਉਹ ਵੀ ਐਕਟਿਵ ਹੈਗੇ ਆ। ਔਰ ਇੱਥੋਂ ਤੱਕ ਕਿ ਸਾਡਾ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਆ, ਸਿਹਤ ਮਹਿਕਮੇ ਤੋਂ ਸਿਵਾਏ ਪੀਏਯੂ ਔਰ ਪੀਪੀਸੀਬੀ, ਉਹ ਵੀ ਜਿਹੜੇ ਹੈਗੇ ਆ ਡਿਫਰੈਂਟ ਕਾਈਂਡ ਦੀ ਪਾਣੀ ਦੀ ਟੈਸਟਿੰਗ ਆ, ਜੋ ਹੋਰ ਸਾਰੀ ਟੈਸਟਿੰਗ ਆ, ਇਹ ਤਿੰਨ ਚਾਰ ਲੈਵਲ ਤੇ ਸਾਰੇ ਜਿੰਨੇ ਡਿਪਾਰਟਮੈਂਟਸ ਆ ਉਹ ਕਰ ਰਹੇ ਆ।
ਲੋਕਾਂ 'ਚ ਪੈਨਿਕ ਤਾਂ ਹਜੇ ਵੀ ਹੈਗਾ ਜੀ ਕਿ ਆਫਟਰ ਪਾਣੀ ਨਿਕਲਣ ਤੋਂ ਬਾਅਦ ਹੁਣ ਜ਼ਿਆਦਾ ਉਹਨਾਂ ਨੂੰ ਡਰ ਹੈਗਾ ਕਿ ਵੀ ਬਿਮਾਰੀਆਂ ਦਾ।
ਨਹੀਂ, ਆਪਾਂ ਮੀਡੀਆ ਵੱਲੋਂ ਉਹਨਾਂ ਨੂੰ ਆਪਾਂ ਰੀਅਸ਼ੋਰ ਕਰੀਏ ਕਿ ਤੁਸੀਂ 104 ਨੰਬਰ ਤੇ ਕਾਲ ਕਰਨਾ ਆਪਣੀ। ਜੇ ਤੁਸੀਂ ਆਸ਼ਾ ਵਰਕਰ ਨੂੰ ਵੀ ਕੋਈ ਕਨਵੇ ਕਰੋਗੇ, ਆਸ਼ਾ ਵਰਕਰ ਜਿਹੜੀ ਹੈਗੀ ਆ ਆਪਣੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਨੂੰ, ਤੇ ਉਹ ਸਿਵਲ ਸਰਜਨ ਨਾਲ ਕਮਿਊਨੀਕੇਟ ਕਰਕੇ ਜਿੱਥੇ ਲੋੜ ਹੋਏਗੀ ਅਸੀਂ ਮੈਡੀਕਲ ਕੈਂਪ ਲਾਵਾਂਗੇ, ਜਿੱਥੇ ਲੋੜ ਹੋਏਗੀ ਸਾਡੀ ਐਂਬੂਲੈਂਸ ਪਹੁੰਚੇਗੀ, ਫਿਊਮੀਗੇਸ਼ਨ ਕਰਾਂਗੇ ਔਰ ਜਿਹੜਾ ਤੁਹਾਡਾ ਬਾਕੀ ਸਾਰਾ ਹੈਗਾ ਆਪਣਾ ਐਂਟੀ ਲਾਰਵਲ ਸਪਰੇ ਕਰਾਂਗੇ। ਸਫਾਈ ਵਾਸਤੇ ਜਿਹੜਾ department of rural development and ਜਿਹੜੇ ਮਿਊਨਿਸਪਲ ਕਾਰਪੋਰੇਸ਼ਨਸ ਜਾਂ ਕਮੇਟੀਜ਼ ਹੈਗੀਆਂ, ਉਹ ਸਪੈਸ਼ਲ ਮੁਹਿੰਮ ਚਲਾ ਰਹੀਆਂ ਸਫਾਈ ਵਾਸਤੇ। ਸੋ ਆਲ ਪੋਸੀਬਲ ਪ੍ਰੀਕਾਸ਼ਨਸ ਲਈਆਂ ਜਾਣਗੀਆਂ ਜੀ। ਕੋਈ ਮੇਜਰ ਨਹੀਂ, ਕੋਈ ਦਿੱਕਤ ਨਹੀਂ ਆਏਗੀ, ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ। ਤੇ ਇਸ ਤੋਂ ਸਿਵਾਏ ਅਸੀਂ ਹੋਰ ਵੀ ਜਿਹੜਾ ਹੈਗਾ ਤੁਹਾਡੇ ਅਸੀਂ ਜਿਹੜੇ ਹੈਗੇ ਨਾ ਤੁਹਾਡੇ ਮੇਰੇ ਖਿਆਲ 21 ਡਾਕਟਰ ਜੁਆਇਨ ਕਰ ਗਏ ਆ। ਬਹੁਤ ਸਾਰੇ ਡਾਕਟਰ ਪੋਸਟ ਕੀਤੇ ਆ, ਫਲੱਡ ਇਫੈਕਟਡ ਏਰੀਆ ਸਿੱਧੇ ਭੇਜਤੇ ਆ, ਜਿਹੜੇ ਨਵੇਂ 1000 ਜੁਆਇਨ ਕਰਨੇ ਸੀ। ਉਹਨਾਂ ਚੋਂ 750 ਨੇ ਅਜੇ ਜਿਹੜਾ ਉਹਨਾਂ ਦਾ ਕਲੀਅਰ ਹੋ ਗਿਆ ਹੈਗਾ। ਉਹਨਾਂ ਤੋਂ ਅਸੀਂ ਕਿਤੇ 20, ਕਿਤੇ 21, ਕਿਤੇ 30, ਕਿਤੇ 40 ਵੀ ਜੁਆਇਨ ਕਰ ਗਏ ਆ। ਤੋਂ ਨਵੇਂ ਡਾਕਟਰਸ ਵੀ ਆ ਗਏ ਆ, ਦੂਜਾ ਸਟਾਫ ਵੀ ਆ ਗਿਆ। ਇਸ ਤੋਂ ਸਿਵਾਏ ਜਿਹੜੇ ਨਰਸਿੰਗ ਸਟੂਡੈਂਟਸ ਲਗਾਤਾਰ ਕੰਮ ਕਰ ਰਹੇ ਆ, ਆਸ਼ਾ ਵਰਕਰਸ ਕਰ ਰਹੀਆਂ, ਸਾਡੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ, ਅਸੀਂ ਤਾਂ ਹੁਣ ਸੰਡੇ ਨੂੰ ਵੀ ਸਾਰੀਆਂ ਸਰਵਿਸਿਜ਼ ਆਪਣੀਆਂ ਚਲਾ ਰਹੇ ਆ। ਸੋ ਅਸੀਂ ਤੁਸੀਂ ਕਹਿ ਲਓ ਵੀ ਜਿਹੜਾ ਸਿਹਤ ਮਹਿਕਮਾ ਹੈਗਾ, ਉਹ ਪੂਰੀ ਤਨਦੇਹੀ ਨਾਲ ਜਿਹੜਾ ਹੈਗਾ ਸੇਵਾ 'ਚ ਲੱਗਿਆ ਹੋਇਆ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ
ਸਰ, ਜਿਹੜਾ ਅਵਜੋਤ ਬੱਚਾ ਨੂੰ ਸਾਰਾ ਚੈੱਕ ਵੀ ਦਿੱਤਾ 8 ਸਾਲ ਜਿਹੜਾ ਬੱਚਾ?
ਹਾਂਜੀ, ਉਹਦੇ ਵਾਸਤੇ ਇਹ ਸੀਗਾ ਕਿ ਉਹਦਾ ਸਾਰਾ ਇਲਾਜ ਸਰਕਾਰ ਮੁਫਤ ਕਰਾਏਗੀ, ਜਿੰਨਾ ਮਰਜ਼ੀ ਖਰਚਾ ਹੋਵੇ, ਚਾਹੇ 2 ਲੱਖ ਹੋਵੇ, 10 ਲੱਖ ਹੋਵੇ। ਇਸ ਤੋਂ ਸਿਵਾਏ ਉਹਨਾਂ ਦੇ ਪਰਿਵਾਰ, ਕਿਉਂਕਿ ਇੱਕ ਰਾਜ ਮਿਸਤਰੀ ਦਾ ਪਰਿਵਾਰ ਹੈ, ਰੋਜ਼ੀ ਰੋਟੀ ਵਾਸਤੇ ਉਹਨਾਂ ਨੂੰ ਇੱਕ ਦਾਨੀ ਸੱਜਣਾ ਵੱਲੋਂ ਮੈਨੂੰ ਕੁਝ ਚੈੱਕ ਦਿੱਤੇ ਗਏ ਸੀਗੇ। ਉਹ ਮੈਂ ਜਿਹੜੇ ਹੈਗੇ ਆ, ਜਿਹੜੇ ਇਸ ਤਰ੍ਹਾਂ ਦੇ ਲੋੜਵੰਦ ਬੰਦੇ ਆ, ਉਹਨਾਂ ਨੂੰ 50,000 ਰੁਪਏ ਦਾ ਚੈੱਕ ਦਿੱਤਾ। ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਨੂੰ ਹਾਈਲਾਈਟ ਕੀਤਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਦੀ ਕੋਗਨੀਜੈਂਸ ਲਈ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ, ਇਹਨੂੰ ਬੱਚੇ ਦਾ ਇਲਾਜ ਕਰਾਓ। ਅਸੀਂ ਉਹ ਕਰਾ ਰਹੇ ਹਾਂ, ਬੱਚੇ ਦਾ ਇਲਾਜ ਵੀ ਕਰਾਵਾਂਗੇ। ਹੋਰ ਵੀ ਜਿੰਨੇ ਜਿਹੜੇ ਵੀ ਕੋਈ ਫਲੱਡ ਅਫੈਕਟਡ ਹੈ, ਉਹਨਾਂ ਦਾ ਇਲਾਜ ਵੀ ਕਰਾਵਾਂਗੇ, ਉਹਨਾਂ ਦਾ ਘਰ ਦਾ ਸਾਜ਼ੋ ਸਮਾਨ ਵੀ ਦਿਆਂਗੇ, ਘਰ ਦਾ ਡੈਮੇਜ ਵੀ ਦਿਆਂਗੇ ਉਹਨਾਂ ਨੂੰ, ਜਿਹੜਾ ਹੈਗਾ ਉਹਨਾਂ ਨੂੰ ਰੋਜ਼ੀ ਰੋਟੀ ਦਾ ਵੀ ਉਹਨਾਂ ਦੇ ਵਾਸਤੇ ਕੋਈ ਨਾ ਕੋਈ ਬੰਦੋਬਸਤ ਕਰਾਂਗੇ।
ਕੰਡੀਸ਼ਨ ਕਿਸ ਤਰ੍ਹਾਂ ਸਰ?
ਬੱਚੇ ਦੀ ਕੰਡੀਸ਼ਨ ਜਿਹੜੀ ਹੈਗੀ ਆ, ਉਹ ਹੁਣ ਠੀਕ ਹੈਗੀ ਆ ਜੀ, ਕੰਟਰੋਲ 'ਚ ਹੈਗੀ ਆ। ਉਹਦੇ 'ਚ ਜਿਹੜੀ ਬਿਮਾਰੀ ਹੈਗੀ ਆ, ਕਿਉਰੇਬਲ ਹੈਗੀ ਆ, ਠੀਕ ਹੋਣ ਵਾਲੀ ਆ, ਉਹ ਇਲਾਜ ਹੋ ਸਕਦਾ ਉਹਦਾ। ਬਟ ਜੇ ਇਲਾਜ ਨਾ ਹੋਵੇ ਤਾਂ ਉਹਦਾ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਕਿ ਜਾਨਲੇਵਾ ਵੀ ਹੋ ਸਕਦੀ ਸੀ। ਤੇ ਮੀਡੀਆ ਦਾ ਧੰਨਵਾਦ ਹੈ ਜੀ, ਸਾਰਿਆਂ ਦਾ ਧੰਨਵਾਦ ਹੈ ਕਿ ਅਸੀਂ ਉਹਦੇ ਤੱਕ ਪਹੁੰਚ ਸਕੇ ਔਰ ਉਹਦਾ ਇਲਾਜ ਸ਼ੁਰੂ ਹੋ ਗਿਆ ਔਰ ਬੈਸਟ ਪੋਸੀਬਲ ਟ੍ਰੀਟਮੈਂਟ ਦੇਵਾਂਗੇ ਜੀ। ਬਾਕੀ ਸਰਬ ਰੋਗ ਕਾ ਔਖਦ ਨਾਮ ਜੀ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।